ਮੈਂ ਪੱਬਾਂ ਭਾਰ ਹੋ ਕੇ ਦੋਹਾਂ ਹੱਥਾਂ ਨਾਲ ਉਸ ਛੱਤ ਦਾ ਸ਼ਤੀਰ ਥੰਮਿਆ ਹੋਇਆ ਹੈ ਜਿਸ ਹੇਠ ਮੇਰੀ ਬੱਚੀ ਸੌਂ ਰਹੀ ਹੈ, ਸੌਂ ਰਹੀ ਹੋਵੇਗੀ। ਨਿਸ਼ਚਿੰਤ ਸੌਂ ਰਹੀ ਬੱਚੀ ਦੇ ਸਾਹਾਂ ਦੀ ਨਿੱਘੀ ਨਿੱਘੀ ਬਾਣੀ ਨਾਲ ਸ਼ਤੀਰ ਬਣਦੀ ਜਾ ਰਹੀ ਹੈ ਰਬਾਬ। ਪਾਂਧੀ ਸਾਹਿਬ, ਨਿਸ਼ਚਿੰਤ ਸੌਂ ਰਹੀ ਬੱਚੀ ਦੇ ਸਾਹਾਂ ਦੀ ਕੋਸੀ ਕੋਸੀ ਬਾਣੀ ਨਾਲ ਸ਼ਤੀਰ ਬਣਦੀ ਜਾ ਰਹੀ ਹੈ ਰਬਾਬ। ਦਹਿ ਦਿਸ ਡੂੰਘੀ ਰਾਤ ਦਾ ਵੇਲਾ, ਸਹਿਜੇ ਸਹਿਜੇ ਹੋ ਰਿਹਾ ਹੈ ਸੱਚ ਕੀ ਬੇਲਾ।
ਵਾਹ ਵਾਹ ਵਾਹ, ਆਹ ਗੱਲ ਬਈ, ਸਹਿਜੇ ਸਹਿਜੇ ਹੋ ਰਿਹਾ ਹੈ
Thank you. ਦਹਿ ਦਿਸ ਡੂੰਘੀ ਰਾਤ ਦਾ ਵੇਲਾ, ਸਹਿਜੇ ਸਹਿਜੇ ਹੋ ਰਿਹਾ ਹੈ ਸੱਚ ਕੀ ਬੇਲਾ।
ਸੱਚ ਕੀ ਬੇਲਾ।
ਮੈਂ ਦੋਹਾਂ ਹੱਥਾਂ ਨਾਲ ਉਸ ਛੱਤ ਦਾ ਸ਼ਤੀਰ ਥੰਮਿਆ ਹੋਇਆ ਹੈ ਜਿਸ ਹੇਠ ਮੇਰੀ ਬੱਚੀ ਸੌਂ ਰਹੀ।
ਬਹੁਤ ਅੱਛਾ ਬਈ, Onkarpreet ਜ਼ਿੰਦਾਬਾਦ।